ਉਹਨਾਂ ਦਾ ਅੱਜ ਸਨਮਾਨ ਕੀਤਾ ਜਾ ਰਿਹਾ, ਜਿਹੜੇ ਬੱਚਿਆਂ ਨੇ 10ਵੀਂ ਤੇ 12ਵੀਂ ਜਮਾਤ ਦੇ ਵਿੱਚੋਂ ਜਿਹੜਾ ਟੌਪ ਕੀਤਾ ਤੇ ਸਨਮਾਨ ਵਜੋਂ ਅੱਜ ਇੱਕ ਇਨਾਮ ਵਜੋਂ ਉਹਨਾਂ ਨੂੰ ਅੱਜ ਐਕਟੀਵਾ ਸਕੂਟਰ ਜਿਹੜੇ ਗਿਫਟ ਕੀਤੇ ਜਾ ਰਹੇ ਆ। ਉਹਨਾਂ ਦਾ ਅੱਜ ਸਨਮਾਨ ਕੀਤਾ ਜਾ ਰਿਹਾ, ਜਿਹੜੇ ਬੱਚਿਆਂ ਨੇ 10ਵੀਂ ਤੇ 12ਵੀਂ ਜਮਾਤ ਦੇ ਵਿੱਚੋਂ ਜਿਹੜਾ ਟੌਪ ਕੀਤਾ ਤੇ ਸਨਮਾਨ ਵਜੋਂ ਅੱਜ ਇੱਕ ਇਨਾਮ ਵਜੋਂ ਉਹਨਾਂ ਨੂੰ ਅੱਜ ਐਕਟੀਵਾ ਸਕੂਟਰ ਜਿਹੜੇ ਗਿਫਟ ਕੀਤੇ ਜਾ ਰਹੇ ਆ।
ਜੈਕਾਰਾ ਚਿੰਤਪੁਰਨੀ ਮਈਆ ਦਾ। ਦਰਬਾਰ ਕੀ ਜੈ। ਦਰਬਾਰ ਕੀ ਜੈ। ਮਾਂ ਕੇ ਪਿਆਰ ਕੀ ਜੈ। ਸੱਚੀ ਸਰਕਾਰ ਕੀ।
ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚਿਆਂ ਦੇ ਵਿੱਚ ਜਿਹੜਾ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ। ਇਸ ਸਮੇਂ ਬੱਚਿਆਂ ਨੂੰ ਜਿਹੜਾ ਐਕਟੀਵਾ ਦੀ ਚਾਬੀ ਸਪੁਰਦ ਕੀਤੀ ਗਈ ਹੈ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਬੇਟਾ?
पुष्टि गर्ग।
ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਅੱਜ ਵੱਡਾ ਇਨਾਮ ਜਿਹੜਾ ਮਿਲਿਆ?
बहुत अच्छा लग रहा है सर जी, बहुत ज़्यादा।
ਕੀ ਕਹਿਣਾ ਚਾਹੁੰਦੇ ਹੋ ਜਿਨ੍ਹਾਂ ਵੱਲੋਂ ਇਹ ਇਨਾਮ ਦਿੱਤਾ ਗਿਆ?
सर, संजय तलवार सर जी ने ये इनाम दिया है हमें, ये जो प्राइज़ हमें दिया है, मैं कहती हूँ कि अगर सारी गवर्नमेंट ये जो बच्चा अच्छा करता है उनको दे तो हर बच्चा पढ़ने के लिए मोटिवेट होगा। और जैसे सर ने अंदर ये चीज़ बोली कि फिर यहाँ पे कोई भी बच्चा अनपढ़ नहीं रहेगा अगर गवर्नमेंट का सपोर्ट मिलेगा तो। मैं कहती हूँ कि गवर्नमेंट का सपोर्ट मिलना चाहिए तो ताकि सारे बच्चे पढ़ने के लिए मोटिवेट हो और सारे ये कहें कि मुझे पढ़ना है, ये ना कहें कि क्या मिलेगा पढ़कर।
और ट्रैफिक जो रूल है उसके लिए क्या सोचते हैं कि ट्रैफिक ਨਿਯਮਾਂ ਦਾ ਜਿਹੜਾ ਪਾਲਣ ਕਰਨਾ ਵੀ ਜ਼ਰੂਰੀ ਹੈ ਜੇ ਰੋਡ ਤੇ ਆਪਾਂ
बहुत ज़्यादा ज़रूरी है सर। आजकल एक्सीडेंट ज़्यादा इसलिए हो रहे हैं क्योंकि हम स्पीड लिमिट नहीं फॉलो करते और साथ में ट्रैफिक रूल्स को फॉलो नहीं करते, हम उनका उल्लंघन करते हैं। अगर हम ट्रैफिक रूल्स को फॉलो करेंगे, अपनी स्पीड लिमिट सही रखेंगे तो कोई एक्सीडेंट मेरे ख्याल से तो बिल्कुल नहीं होगा।
वो लाइसेंस आपका बन चुका है?
हाँ जी, नहीं नहीं, अभी नहीं बना सर।
हाँ, कितनी एज है आपकी?
18, अभी बनवाना है।
तो ਪੇਰੈਂਟਸ, ਬੱਚਿਆਂ ਦੇ ਮਾਤਾ ਪਿਤਾ ਵੀ ਮੌਜੂਦ ਨੇ। ਹਾਂਜੀ ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਅੱਜ ਬੱਚਿਆਂ ਦਾ ਜਿਹੜਾ ਅਵਾਰਡ ਦੇ ਨਾਲ ਜਿਹੜਾ ਸਨਮਾਨ?
ਬੜੀ ਖੁਸ਼ੀ ਹੋਈ ਹੈ ਜੀ, ਸਾਡੇ ਸਕੂਲ ਵਿੱਚ ਅੱਜ ਚੌਥੀ ਵਾਰ ਸੰਜੇ ਤਲਵਾਰ ਜੀ ਨੇ ਇਹ ਆਨਰ ਕੀਤਾ ਬੱਚਿਆਂ ਨੂੰ। ਬੱਚਿਆਂ ਦਾ ਤਾਂ ਮਾਣ ਹੈ ਹੀ, ਉਹਦੇ ਨਾਲ ਨਾਲ ਸਕੂਲ ਦੇ ਟੀਚਰ ਤੇ ਪ੍ਰਿੰਸੀਪਲ ਸਾਰਿਆਂ ਦਾ ਬਹੁਤ ਮਾਣ ਹੈ। ਅਸੀਂ ਬਹੁਤ ਲੱਕੀ ਸਮਝਦੇ ਹਾਂ ਆਪਣੇ ਆਪ ਨੂੰ ਕਿ ਸਾਡੇ ਬੱਚਿਆਂ ਨੂੰ ਹਰ ਸਾਲ ਇਸ ਤਰ੍ਹਾਂ ਆਨਰ ਕੀਤਾ ਜਾਂਦਾ।
मेरा नाम सौरभ जिंदल है।
ਹਾਂ, ਅੱਜ ਤੁਹਾਨੂੰ ਇੱਕ ਅਵਾਰਡ ਜਿਹੜਾ ਮਿਲਿਆ ਕਿ ਕਿਹੜੀ ਕਲਾਸ 'ਚ ਟੌਪ ਕੀਤਾ ਤੁਸੀਂ?
हाँ जी। सर, मैंने 10th class में फोर्थ पोजीशन ली है स्टेट में और मेरे को आज संजय तलवार जी द्वारा ऑनर किया गया है। मैं उनका बहुत ग्रेटफुल हूँ। साथ में मैं इस पोजीशन के लिए अपने टीचर्स का भी और अपने प्रिंसिपल मैम का भी बहुत ग्रेटफुल हूँ। उन्होंने मेरे को जैसे जैसे बताया, मैंने वैसे किया। आज मेरे को इस कारण मेरी पोजीशन आई स्टेट में।
तो आपको ट्रैफिक नियमों का भी ज्ञान हो चुका होगा।
हाँ जी, हाँ जी।
ਪਿਛਲੇ ਸਾਲ ਵੀ ਮੇਰੀ ਗੁੜੀਆ ਫਸਟ ਆਈ ਸੀ, उसको भी ਐਮਐਲਏ ਸੰਜੇ ਤਲਵਾਰ ਜੀ ਨੇ ਐਕਟਿਵਾ ਗਿਫਟ ਕੀਤੀ ਸੀ। ਇਹ ਦੂਜੀ ਮਸ਼ੀਨਰੀ ਸਾਡੇ ਕੋਲੇ ਆ ਰਹੀ ਹੈ ਮਤਲਬ।
ਮੈਂ ਐਮਐਲਏ ਇਲੈਕਟ ਹੋਇਆ ਸੀਗਾ, ਉਸ ਤੋਂ ਇੱਕ ਸਾਲ ਬਾਅਦ ਅਸੀਂ ਸਟਾਰਟ ਕਰਤਾ ਸੀਗਾ ਔਰ ਇਹ ਸਕੂਲ ਨੂੰ ਬੜੇ ਮਾਣ ਦੀ ਗੱਲ ਹੈ, ਚੌਥੀ ਵਾਰੀ ਇਸ ਸਕੂਲ ਦੇ ਬੱਚਿਆਂ ਨੂੰ ਅਸੀਂ ਐਕਟਿਵਾ ਦੇਣ ਆ ਰਹੇ ਹਾਂ। ਔਰ ਸਾਡਾ ਜਿਹੜਾ ਸੋਚ ਸੀਗੀ ਕਿ ਇਸ ਕਨਸਟੀਚੁਐਂਸੀ ਦੇ ਬੱਚੇ ਸਪੈਸ਼ਲ ਜਿਹੜੇ ਸਰਕਾਰੀ ਸਕੂਲ ਦੇ ਬੱਚੇ ਆ, 10th ਔਰ 10+2 ਦੇ ਵਿੱਚ ਜਿਹੜੇ ਅੱਛੇ ਮਾਰਕਸ ਲੈ ਕੇ ਆਉਣਗੇ ਟੋਪ ਦੇ, ਅਸੀਂ ਉਹਨਾਂ ਨੂੰ ਐਜ਼ ਏ ਰਿਵਾਰਡ ਜਾਂ ਮੋਟੀਵੇਟ ਕਰਾਂਗੇ ਥਰੂ ਐਕਟੀਵਾ ਸਕੂਟਰ।
ਮਾਂ ਦੀ ਯਾਦ ਤੇ ਪਤਨੀ ਦੀ ਯਾਦ ਵੀ ਮਨਾਈ ਗਈ ਅੱਜ।
ਹਾਂ, ਮਤਲਬ today my wife birthday and my mom passed away 25 July, ਕਿਉਂਕਿ ਇਹ ਸ਼ੁਰੂਆਤ ਉਹਨਾਂ ਦੀ ਬਲੈਸਿੰਗ ਤੇ ਸਪੋਰਟ ਦੇ ਨਾਲ ਹੋਈ ਸੀ। ਔਰ ਅੱਜ ਕਈ ਵਾਰ ਬੜਾ ਦੁੱਖ ਵੀ ਲੱਗਦਾ ਕਿਉਂਕਿ ਜਦੋਂ ਉਹਨਾਂ ਦੀ ਐਬਸੈਂਸ ਦਿੰਦੇ ਹਾਂ ਤੇ ਅਜੀਬ ਜਿਹਾ ਲੱਗਦਾ, ਬਟ ਇਹ ਉਸ ਪਰਮਾਤਮਾ ਦੇ ਫੈਸਲੇ ਹੈ, ਮੰਨਣੇ ਪੈਣਗੇ। ਲੇਕਿਨ ਅਸੀਂ ਉਹਨਾਂ ਦੀ ਮੈਮਰੀਜ਼ ਦੇ ਵਿੱਚ ਇਹ ਚੀਜ਼ ਜਿਹੜੀ ਹੈ ਕੰਟੀਨਿਊ ਕਰ ਰਹੇ ਹਾਂ। ਔਰ ਮੈਂ ਕੁਛ ਚੀਜ਼ਾਂ ਜਿਹੜੀਆਂ ਮਨ ਦੇ ਭਾਵ ਸੀਗੇ ਉਹਨਾਂ ਦੇ ਜਾਣ ਤੋਂ ਬਾਅਦ, ਕਿਉਂਕਿ ਇਹ ਮਨ ਦੀ ਭਾਵਨਾ ਸੀ ਅਸੀਂ ਕੁਛ ਹੈਲਥ ਦੇ ਮਾਮਲੇ 'ਚ ਕੁਛ ਕਰੀਏ। ਸਾਡੇ ਕੋਲ ਮੋਬਾਈਲ ਕਲੀਨਿਕ ਵੈਨ ਖੜ੍ਹੀਆਂ ਆਪਣੇ ਸਾਡੇ ਆਫਿਸ ਦੇ ਵਿੱਚ, ਅਸੀਂ ਉਦੋਂ ਤਿਆਰ ਕੀਤੀਆਂ ਸੀ ਕਿ ਤਾਂ ਕਿ ਅਸੀਂ ਡਾਕਟਰਸ ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੁੰਦੇ ਸੀਗੇ। ਉਹ ਕੋਇਨਸੀਡੈਂਟਲੀ ਲੋਕਾਂ ਨੇ ਅਸੈਪਟ ਨਹੀਂ ਕੀਤਾ ਸੈਕਿੰਡ ਟਾਈਮ, ਉਹ ਸਾਡੀ ਮੁਹਿੰਮ ਰਹਿ ਗਈ ਕਿਉਂਕਿ ਇੱਕ ਗੱਡੀ ਚਲਾਉਣ ਦਾ ਲੱਖ ਰੁਪਏ ਮਹੀਨੇ ਦਾ ਖਰਚਾ ਸੀਗਾ। ਸੋ ਉਸ ਤੋਂ ਬਾਅਦ ਕਿਉਂਕਿ ਜਦੋਂ when you out of power, nobody one comes to support you, ਤੋ ਫਿਰ ਇਸ ਕਰਕੇ ਥੋੜ੍ਹੀ ਦਿੱਕਤ ਆ ਗਈ। ਨਾਓ ਟੂਡੇ ਮੈਂ ਡਿਸਾਈਡ ਕੀਤਾ ਕਿ ਅਸੀਂ ਉਹ ਦੋਨੋਂ ਜਿਹੜੀਆਂ ਮੋਬਾਈਲ ਕਲੀਨਿਕ ਵੈਨ ਹੈ, ਅਸੀਂ ਉਹ ਸਟਾਰਟ ਕਰਨ ਜਾ ਰਹੇ ਹਾਂ। ਔਰ ਹੋਪਫੁਲੀ ਜਦੋਂ ਪਰਮਾਤਮਾ ਉਨੀ ਕੁ ਉਮਰ ਬਖਸ਼ੇ, ਉਨੀ ਜਾਨ ਬਖਸ਼ੇ, ਅਗਲੇ ਸਾਲ ਜਦੋਂ ਆਹ ਵਾਲਾ ਦਿਨ ਆਏਗਾ, ਅਸੀਂ ਇੱਕ ਛੋਟਾ ਜਿਹਾ ਲਾਈਕ ਏ ਕਲੀਨਿਕ ਟਾਈਪ, ਜਿੱਥੇ ਅਸੀਂ MRI, CT scan ਔਰ ਇਹੋ ਜਿਹੇ ਜਿਹੜੇ ਕਿਉਂਕਿ ਗਰੀਬ ਲੋਕਾਂ ਦੀ ਰੀਚ ਤੋਂ ਬਾਹਰ ਨੇ, ਅਸੀਂ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਅਗਲੇ ਸਾਲ ਅਸੀਂ ਉਹ ਲੋਕਾਂ ਦੇ ਹੈਂਡ ਓਵਰ ਕਰ ਦਈਏ। ਮੇਰੀਆਂ ਇਮੋਸ਼ਨਸ ਨੇ, I will try my best ਔਰ ਮੈਨੂੰ ਉਮੀਦ ਹੈ ਕਿ ਪਰਮਾਤਮਾ ਮੇਰਾ ਸਾਥ ਦੇਗਾ ਇਸ ਕੰਮ ਦੇ ਵਿੱਚ।
ਸੰਜੇ ਤਲਵਾੜ ਵੱਲੋਂ ਸਕੂਟਰੀ ਗਿਫਟ ਕੀਤੇ ਗਏ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ?
ਅੱਜ ਸੰਜੇ ਤਲਵਾੜ ਜੀ ਦੇ ਮਿਸਿਸ ਜਿਹੜੇ ਮੀਨੂ ਤਲਵਾੜ ਜੀ ਸੀਗੇ, ਉਹਨਾਂ ਦਾ ਜਨਮ ਦਿਨ ਸੀਗਾ ਅਤੇ ਉਹਨਾਂ ਦੇ ਇਸੀ ਦਿਨ ਉਹਨਾਂ ਦੇ ਮਾਤਾ ਜੀ ਉਹਨਾਂ ਨੂੰ ਵਿਛੋੜਾ ਦੇ ਕੇ ਚਲੇ ਗਏ ਸੀਗੇ। ਉਹਨਾਂ ਦੇ ਯਾਦ ਵਿੱਚ ਅਤੇ ਭਾਬੀ ਦੇ ਜਨਮ ਦਿਨ ਦੇ ਉੱਤੇ ਉਹਨਾਂ ਨੇ ਇਸ ਗੱਲ ਦੇ ਉੱਤੇ ਸੋਚ ਰੱਖੀ ਸੀ। ਉਹ ਪਿਛਲੇ 4-5 ਸਾਲਾਂ ਤੋਂ ਹਰ ਸਾਲ ਜਿਹੜਾ ਬੱਚਾ ਪੜ੍ਹਾਈ ਦੇ ਵਿੱਚ ਅੱਛੇ ਨੰਬਰ ਤੋਂ ਪਾਸ ਹੁੰਦਾ ਸੀਗਾ, ਉਹ ਉਸ ਬੱਚੇ ਨੂੰ ਇੱਕ ਕਰਨਾਟਕ ਹੋਂਡਾ ਦਿੰਦੇ ਸੀ। ਦੋ ਬੱਚੇ ਇਸ ਵਾਰ ਪਾਸ ਹੋਏ ਨੇ। ਹਰ ਵਾਰੀ ਦੋ ਬੱਚਿਆਂ ਨੂੰ ਦਿੰਦੇ ਆਏ ਆ, ਇਸ ਵਾਰ ਵੀ ਦੋ ਬੱਚੇ ਬੜੇ ਅੱਛੇ ਨੰਬਰ ਲੈ ਕੇ ਪਾਸ ਹੋਏ ਨੇ ਅਤੇ ਉਹਨਾਂ ਨੇ ਅੱਜ 25/7/2024 ਨੂੰ ਮਿਤੀ ਨੂੰ ਉਹਨਾਂ ਨੇ ਦੋ ਕਰਨਾਟਕ ਹੋਂਡਾ ਜਿਹੜੇ ਹੈਗੇ ਆ, ਉਹ ਦੋ ਬੱਚਿਆਂ ਨੂੰ BCM school ਦੇ ਵਿੱਚ ਜਾ ਕੇ ਦਿੱਤੇ ਨੇ।
ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਕਿ ਇੱਕ ਜਿਹੜਾ ਐਜੂਕੇਸ਼ਨ ਨੂੰ ਲੈ ਕੇ ਵੀ ਮੈਡੀਕਲ ਦੇ ਜਿਹੜਾ ਸਿਸਟਮ ਨੂੰ ਲੈ ਕੇ ਇਹ ਬੜੇ ਵੱਡੇ ਦਾਅਵੇ ਕੀਤੇ ਗਏ ਸੀਗੇ, ਕਿ ਸਰਕਾਰਾਂ ਆਪਣਾ ਰੋਲ ਅਦਾ ਕਰ ਰਹੀਆਂ ਨੇ ਅੱਜ?
ਦੇਖੋ, ਗੱਲ ਇਹ ਹੈ ਸਰ, ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਬੇਨਤੀ ਕਰਾਂਗਾ ਵੀ ਜੇ ਮੰਨ ਲਓ ਆਪਾਂ ਮੁਹੱਲਾ ਕਲੀਨਿਕ ਖੋਲ੍ਹੇ ਨੇ, ਜੇ ਉਹਨਾਂ ਵਿੱਚ ਡਾਕਟਰ ਨਹੀਂ ਹੈਗੇ ਤਾਂ ਉਹਨਾਂ ਦਾ ਖੋਲ੍ਹਣ ਦਾ ਕੋਈ ਫਾਇਦਾ ਨਹੀਂ ਹੈਗਾ। ਪਬਲਿਕ ਉਲਟਾ ਪਰੇਸ਼ਾਨ ਹੋ ਰਹੀ ਹੈ। ਅੱਜ ਆਪਾਂ ਆਪਸ 'ਚ ਬੈਠੇ ਹਾਂ, ਇਹ MC ਦੇ ਇਲੈਕਸ਼ਨ ਨਹੀਂ ਕਰਵਾ ਰਹੇ। ਅਸੀਂ ਕਹਿੰਦੇ ਹਾਂ ਵੀ MC ਦਾ ਇਲੈਕਸ਼ਨ ਕਰਵਾਉਣ। ਅੱਜ ਦੇਖੋ, ਮੀਂਹ ਹਨੇਰੀ ਕਣੀ ਆਉਂਦੀ ਹੈ, ਪਬਲਿਕ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ, ਕੋਈ ਮੋਹਰ ਲਾਉਣੀ ਹੈ, ਬੜੀ ਪਰੇਸ਼ਾਨੀ ਆ ਰਹੀ ਹੈ। ਅਸੀਂ ਭਗਵੰਤ ਮਾਨ ਮੁੱਖ ਮੰਤਰੀ ਜੀ ਦੇ ਅੱਗੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਇਲੈਕਸ਼ਨ ਹੈਗਾ ਜੀ MC ਵਾਲਾ, ਇਹਨੂੰ ਕਰਾਉਣ ਅਤੇ ਲੋਕਾਂ ਨੂੰ, ਪਬਲਿਕ ਨੂੰ ਜਿਹੜੀ ਹਰਾਸਮੈਂਟ ਹੋ ਰਹੀ ਹੈ, ਉਹ ਹਰਾਸਮੈਂਟ ਤੋਂ ਪਬਲਿਕ ਬਚੇ।
ਕਿਸ ਤਰ੍ਹਾਂ ਦੇਖਦੇ ਹੋ ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ?
ਲੋਕਾਂ ਨੂੰ ਹਰ ਤਰ੍ਹਾਂ ਦੀ ਪਰੇਸ਼ਾਨੀਆਂ ਆ ਰਹੀਆਂ ਜੀ। ਲੋਕਾਂ ਨੂੰ ਕੋਈ ਮੋਹਰ ਲਵਾਉਣੀ ਹੁੰਦੀ, ਉਹ MLA ਸਾਹਿਬ ਦਫ਼ਤਰ ਜਾ ਰਹੇ ਆ ਜੀ, ਕੋਈ ਕਿਤੇ ਪਾਣੀ ਖੜ੍ਹ ਰਿਹਾ, ਕਿਤੇ ਸੜਕਾਂ ਦੀ ਪ੍ਰੋਬਲਮ ਹੈ ਜੀ। ਕਿਤੇ ਅੱਜ ਤੁਸੀਂ ਦੇਖੋ, BCM school ਦੇ ਬਾਹਰ ਪਾਣੀ ਖੜ੍ਹਾ ਹੈ, ਉੱਧਰ ਐਵਰੇਜ ਸਕੂਲ ਦੇ ਸਾਹਮਣੇ ਪਾਰਕ ਦੇ ਮੂਹਰੇ ਪਾਣੀ ਖੜ੍ਹਾ ਹੈ, ਸਾਹਮਣੇ ਕਮਿਊਨਿਟੀ ਹਾਲ ਹੈ, ਇੱਧਰ ਰਾਮ ਦਰਬਾਰ ਮੰਦਰ ਹੈ ਜੀ, ਇੱਕ ਗੁਰਦੁਆਰਾ ਸਾਹਿਬ ਹੈ ਜੀ, ਸਾਹਮਣੇ ਕੋਲਜ ਹੈ ਜੀ। ਉੱਧਰ 1.5 ਲੱਖ ਬੰਦਾ ਰਹਿੰਦਾ ਅਤੇ ਉੱਧਰੋਂ ਲੰਘਣ ਲੱਗੇ ਮਤਲਬ ਕਿ ਬੜੀ ਦਿੱਕਤ ਆਉਂਦੀ ਹੈ ਜੀ। ਇਹੀ ਕੋਈ ਜੇ MC ਦੇ ਇਲੈਕਸ਼ਨ ਹੋਏ ਹੋਣਗੇ, ਹਰ ਇੱਕ ਕੌਂਸਲਰ ਦੀ ਜ਼ਿੰਮੇਵਾਰੀ ਬਣੇਗੀ ਜੀ ਔਰ ਪਬਲਿਕ ਨੂੰ ਇਸ ਗੱਲ ਦਾ ਬੜਾ ਕਸ਼ਟ ਹੋ ਰਿਹਾ ਅਤੇ ਉਹ ਕਸ਼ਟ ਨੂੰ ਦੂਰ ਕੀਤਾ ਜਾਏਗਾ ਜੀ।